ਥਾਣਾ ਰਾਵਲਪਿੰਡੀ ਪੁਲਿਸ ਵੱਲੋਂ ਅਲੱਗ-ਅਲੱਗ ਮਾਮਲਿਆਂ ਵਿੱਚ ਦੋ ਮੁਲਜ਼ਮਾਂ ਨੂੰ ਕਾਬੂ ਕਰ 850 ਪਾਬੰਦੀਸ਼ੁਦਾ ਕੈਪਸੂਲ ਬਰਾਮਦ ਕੀਤੇ ਹਨ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਰਾਵਲਪਿੰਡੀ ਦੇ ਐਸਐਚਓ ਲਾਭ ਸਿੰਘ ਨੇ ਦੱਸਿਆ ਕਿ ਪਹਿਲੇ ਮਾਮਲੇ ਵਿੱਚ ਐਸਆਈ ਗੁਰਸ਼ਰਨ ਸਿੰਘ ਵੱਲੋਂ ਸਮੇਤ ਪੁਲਿਸ ਪਾਰਟੀ ਗਸ਼ਤ ਦੌਰਾਨ ਚੌਂਕੀ ਪਾਂਸ਼ਟਾ ਤੋਂ ਨਰੂੜ ਟੈਂਕੀ ਵਾਲੇ ਰਸਤੇ 'ਚ ਇੱਕ ਮੋਟਰਸਾਈਕਲ ਸਵਾਰ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਤਲਾਸ਼ੀ ਦੌਰਾਨ ਉਸ ਕੋਲੋਂ 350 ਪਾਬੰਦੀਸ਼ੁਦਾ ਕੈਪਸੂਲ ਬਰਾਮਦ ਕੀਤੇ ਹਨ। ਮੁਲਜ਼ਮ ਦੀ ਪਹਿਚਾਣ ਨਾਮ ਇੰਦਰਜੀਤ ਸਿੰਘ ਪੁੱਤਰ ਸੁਰਿੰਦਰਪਾਲ ਵਾਸੀ ਪੰਡੋਰੀ ਕਦ ਥਾਣਾ ਮੇਹਟੀਆਣਾ ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ। ਇਸੇ ਤਰ੍ਹਾਂ ਦੂਸਰੇ ਮਾਮਲੇ ਵਿੱਚ ਏਐਸਆਈ ਰਾਮਕੁਮਾਰ ਵੱਲੋਂ ਸਮੇਤ ਪੁਲਿਸ ਪਾਰਟੀ ਗਸ਼ਤ ਦੌਰਾਨ ਸਾਹਨੀ ਵਾਲੇ ਮੋੜ ਤੋਂ ਮੋਟਰਸਾਈਕਲ ਦੇ ਹੈਂਡਲ ਤੇ ਮੋਮੀ ਲਿਫਾਫਾ ਟੰਗੀ ਆ ਰਹੇ ਮੋਟਰਸਾਈਕਲ ਸਵਾਰ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਬਲਵੀਰ ਸਿੰਘ ਪੁੱਤਰ ਜੈਪਾਲ ਵਾਸੀ ਪਿੰਡ ਬਜਵਾੜਾ ਥਾਣਾ ਸਦਰ ਹੁਸ਼ਿਆਰਪੁਰ ਦੱਸਿਆ। ਜਦੋਂ ਪੁਲਿਸ ਪਾਰਟੀ ਵੱਲੋਂ ਮੋਮੀ ਲਿਫਾਫੇ ਨੂੰ ਚੈੱਕ ਕੀਤਾ ਤਾਂ ਉਸ ਵਿੱਚੋਂ 500 ਪਾਬੰਦੀਸ਼ੁਦਾ ਕੈਪਸੂਲ ਬਰਾਮਦ ਹੋਏ। ਪੁਲਿਸ ਵੱਲੋਂ ਦੋਵੇਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਨਸ਼ੇ ਪ੍ਰਤੀ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਸੰਬੰਧ ਵਿੱਚ ਥਾਣਾ ਰਾਵਲਪਿੰਡੀ ਵੱਲੋਂ ਵੱਖ-ਵੱਖ ਦੋ ਪਾਰਟੀਆਂ ਕੱਢੀਆਂ ਹੋਈਆਂ ਸੀ, ਜਿਸ ਵਿੱਚ ਐਸਆਈ ਗੁਰਸ਼ਰਨ ਸਿੰਘ ਤੇ ਏਐਸਆਈ ਰਾਮਪਾਲ, ਇਹਨਾਂ ਨੇ ਜਿਹੜਾ ਸੀ ਦੋ ਨੌਜਵਾਨ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ। ਇੰਦਰਜੀਤ ਕੋਲੋਂ ਜਿਹੜਾ ਵਾ 350 ਕੈਪਸੂਲ ਤੇ ਜਿਹੜਾ ਬਲਵੀਰ ਸਿੰਘ ਹੈ ਉਹਦੇ ਕੋਲੋਂ 500 ਕੈਪਸੂਲ ਜਿਹੜਾ ਬਰਾਮਦ ਕੀਤਾ।
ਤੇ ਸਰ, ਕਿੱਥੇ ਦੇ ਰਹਿਣ ਵਾਲੇ, ਕੋਈ ਪਤਾ ਲੱਗਾ?
ਕੋਈ ਪਹਿਚਾਣ ਹੋਈ ਇਹਨਾਂ ਦੀ?
ਬਲਵੀਰ ਸਿੰਘ ਜਿਹੜਾ ਬਜਵਾੜਾ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਰਹਿਣ ਵਾਲਾ ਜੀ ਤੇ ਜਿਹੜਾ ਹੈਗਾ ਸੁਰਿੰਦਰ ਇੰਦਰਜੀਤ ਸਿੰਘ ਹੈ, ਇਹ ਹੈਗਾ ਪੰਡੋਰੀ ਘਰ ਦਾ ਰਹਿਣ ਵਾਲਾ ਜੀ।
ਤੇ ਸਰ, ਕੀ ਖੁਦ ਆਦੀ ਆ ਨਸ਼ੇ ਦੇ ਜਾਂ ਅੱਗੇ ਵੇਚਦੇ ਲਿਆ ਕੇ?
ਜਿਹੜਾ ਹੈਗਾ ਇੰਦਰਜੀਤ ਸਿੰਘ, ਇਹ ਖੁਦ ਆਦੀ ਵੀ ਹੈ ਤੇ ਇਹ ਜੀਐਨਏ ਵਿੱਚ ਕੰਮ ਕਰਦਾ, ਉੱਥੇ ਸਪਲਾਈ ਕਰਦਾ ਸੀ।
ਕੋਈ ਸਰ ਪਰਚੇ ਵਗੈਰਾ ਪਹਿਲੋਂ ਵੀ ਹੈ ਇਹਨਾਂ ਦੇ?
ਇਹਦੇ ਤੇ 302 ਦਾ ਪਹਿਲਾ ਮੁਕੱਦਮਾ ਦਰਜ ਹੈ ਜੀ ਇੰਦਰਜੀਤ ਤੇ।
ਤੇ ਸਰ, ਹੁਣ ਤੱਕ ਦੀ ਜਾਂਚ ਦੇ ਵਿੱਚ ਪਤਾ ਲੱਗਾ ਵੀ ਕਿੱਥੋਂ ਲਿਆ ਕੇ ਇਹ ਵੀ ਵੇਚਦੇ ਆ?
ਅਜੇ ਇਹ ਤਫਤੀਸ਼ ਦੇ ਵਿੱਚ ਹੈਗਾ ਜੀ, ਤਫਤੀਸ਼ ਦਾ ਪਾਰਟ ਹੈ, ਇਹਦੇ ਬਾਰੇ ਨਹੀਂ ਅਸੀਂ ਗੱਲ ਕਰ ਸਕਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਐਨਡੀਪੀਐਸ ਐਕਟ ਦਾ ਜੀ।